ਅੱਧ ਨੰਗਾ ਹੋ ਕੇ ਜਿਹੜਾ ਵਿਅਕਤੀ ਤੁਰਿਆ ਜਾ ਰਿਹਾ, ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਰਾ ਧਿਆਨ ਨਾਲ ਦੇਖ ਲਓ। ਅੱਗੇ ਜਾ ਕੇ ਵਿਅਕਤੀ ਕੁਝ ਅਜਿਹਾ ਪੁੱਠਾ ਕੰਮ ਕਰ ਦਿੰਦਾ ਹੈ ਜਿਸ ਨੂੰ ਦੇਖ ਲੋਕ ਹੈਰਾਨ ਰਹਿ ਜਾਂਦੇ ਨੇ। ਇਹ ਵਿਅਕਤੀ ਜਿਹੜਾ ਸਰੀਰ ਦਾ ਬਿਲਕੁਲ ਕਮਜ਼ੋਰ ਲੱਗ ਰਿਹਾ, ਪਰ ਓਨਾ ਹੀ ਮਜ਼ਬੂਤ ਤੇ ਦਿਮਾਗ ਦਾ ਸ਼ਾਤਰ ਵੀ ਹੈ। ਆਓ ਨਜ਼ਰ ਮਾਰਦੇ ਹਾਂ ਇਸ ਤਸਵੀਰਾਂ ਤੇ ਦੇਖਦੇ ਹਾਂ ਇਸ ਵਿਅਕਤੀ ਨੇ ਆਖਰ ਕੀਤਾ ਕੀ ਹੈ। ਇਹ ਨਾਭਾ ਬੌੜਾ ਗੇਟ ਹੈ। ਇਸ ਏਰੀਆ ਦੇ ਵਿੱਚ ਇੱਕ ਤੋਂ ਬਾਅਦ ਇੱਕ ਹਰ ਰੋਜ਼ ਚੋਰੀ ਦੀ ਘਟਨਾ ਵਾਪਰ ਰਹੀ ਹੈ ਤੇ ਪੁਲਿਸ ਕੁੰਭਕਰਨੀ ਨੀਂਦ ਸੁੱਤੀ ਪਈ ਲੱਗ ਰਹੀ ਹੈ। ਇਹ ਚੋਰੀ ਦੀ ਘਟਨਾ ਦਾ ਪਹਿਲਾ ਮਾਮਲਾ ਨਹੀਂ, ਬੀਤੇ ਦਿਨ ਵੀ ਇਸ ਏਰੀਏ ਦੇ ਵਿੱਚ ਚੋਰੀ ਹੋਈ ਹੈ। ਸੋ ਦੱਸ ਦੇ ਕਿ ਚੋਰ ਦੇ ਵੱਲੋਂ ਸ਼ਟਰ ਤੋੜ ਕੇ ਆਟੇ ਵਾਲੀ ਚੱਕੀ ਦੇ ਵਿੱਚ ਕਣਕ ਅਤੇ ਆਟਾ ਚੋਰੀ ਕਰ ਲਿਆ ਅਤੇ ਪਹਿਲਾਂ ਇੱਕ ਰਿਕਸ਼ਾ ਵੀ ਚੋਰੀ ਹੋ ਚੁੱਕਿਆ ਹੈ।
ਆਟੇ ਚੱਕੀ ਹੈ ਜੀ। ਰਾਤ ਚੋਰੀ ਹੋ ਗਈ, ਸ਼ਟਰ ਪੱਟ ਗਏ ਜੀ ਰਾਤ।
ਕੌਣ?
ਟੂਟੀ ਮੁੰਡਾ ਜੀ ਇੱਕ, ਫੋਟੋ ਆਈ, ਉਹਦੇ ਅੰਦਰ ਕੈਮਰਾ ਲੱਗਿਆ ਹੋਇਆ ਜੀ।
ਅੱਛਾ।
ਪੰਜ ਛੇ ਕੁਇੰਟਲ ਕਣਕ ਲੈ ਕੇ ਚੱਕ ਕੇ ਜੀ।
ਹੋਰ?
ਪੰਦਰਾਂ ਸੋਲਾਂ ਹਜ਼ਾਰ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ। ਗੱਲੇ 'ਚ ਪਏ ਪਏ ਸੀ ਥੋੜੇ ਬਹੁਤੇ ਜੀ, ਉਹ ਵੀ ਲੈ ਕੇ ਚੱਕ ਕੇ। ਸ਼ਟਰ ਪੱਟਿਆ ਜੀ ਰਾਡ ਨਾਲ।
ਅੱਛਾ।
ਪਹਿਲਾਂ ਬਹੁਤ ਕਾਂਡ ਕੀਤੇ ਹੋਏ ਜੀ, ਬਾਹਰ ਮਾਰਕੀਟ 'ਚ ਬਹੁਤ ਕਾਂਡ ਕੀਤੇ ਹੋਏ ਨੇ।
ਅੱਛਾ, ਕੀ ਇਹੀ ਕੁਝ ਕਰਦਾ?
ਹਾਂਜੀ, ਇਹੀ ਕੁਛ ਕਰਦਾ ਜੀ। ਇਹ ਕਾਫੀ ਦੇਰ ਹੋ ਗਈ, ਸਾਲ ਹੀ ਹੋ ਗਏ ਜੀ ਦੇਖਦੇ ਨੂੰ। ਚਾਲੀ ਪੰਜਾਹ ਸ਼ਟਰ ਪੱਟੇ ਹੋਏ ਨੇ ਜੀ। ਸਾਰੀ ਮਾਰਕੀਟ ਨੂੰ ਪਤਾ ਜੀ, ਸਭ ਨੂੰ ਪਤਾ ਜੀ।
ਅੱਛਾ।
ਹਾਂਜੀ, ਰਿਪੋਰਟ ਲਿਖਾਈ ਹੈ ਜੀ। ਪੁਲਿਸ ਵਾਲੇ ਆਏ ਸੀ, ਇਨਵੈਸਟੀਗੇਸ਼ਨ ਕਰਕੇ ਗਏ ਨੇ, ਉਹ ਘਰੇ ਦੇਖਣ ਗਏ ਨੇ ਉਹਨੂੰ।
ਅੱਛਾ।
ਸ਼ਟਰ ਦਾ ਵੀ ਪੰਜ ਸੱਤ ਹਜ਼ਾਰ ਰੁਪਇਆ ਸ਼ਟਰ ਲੱਗਣਾ ਜੀ। ਸ਼ਟਰ ਪੱਟ ਕੇ ਸਾਰਾ ਨਵੇਂ ਸਿਰੋਂ ਲੱਗੂਗਾ ਸ਼ਟਰ। ਮੰਗ ਹੁਣ ਉਹਨਾਂ ਨੂੰ ਇਨਸਾਫ ਕਰਨੇ ਆ, ਇਨਸਾਫ ਚਾਹੀਦਾ ਸਾਨੂੰ। ਸਾਡਾ ਸਮਾਨ ਵਾਪਸ ਦੇਵੇ, ਸਾਡਾ ਜਿਹੜਾ ਵੀ ਹੈਗਾ ਨੁਕਸਾਨ ਹੋਇਆ, ਨੁਕਸਾਨ ਦਾ ਹੀ ਭਰੇ ਸਾਡਾ।
ਸਾਢੇ ਚਾਰ ਵਜੇ ਰਕਸ਼ਾ ਲੈ ਕੇ ਗਏ ਨੇ ਜੀ ਮੇਰੇ।
ਕਿੱਥੋਂ?
ਆਪਣੇ ਪ੍ਰੇਮ ਨਗਰ ਬੜੋ ਗੇਟ ਤੋਂ, ਮੰਦਰ ਕੋਲੋਂ।
ਕਿੱਥੇ ਖੜੀ ਸੀ?
ਬਾਹਰ ਖੜੀ ਸੀਗੀ।
ਉੱਥੇ ਘਰ ਹੈ ਤੇਰਾ?
ਹਾਂ ਜੀ।
ਕੌਣ ਲੈ ਗਿਆ, ਨਹੀਂ ਪਤਾ?
ਇਹ ਨਹੀਂ ਪਤਾ ਜੀ ਮੈਨੂੰ, ਦੇਖੋ ਸੀਟ ਘਰੇ ਪਈ ਹੈ।
ਅੱਛਾ।
ਹਾਂ ਜੀ, ਸੀਟ ਘਰੇ ਪਈ ਹੈ।
ਅਗਰ ਤੂੰ ਫਿਰ ਘਰ ਦੀ ਰੋਟੀ ਰਿਕਸ਼ੇ ਨਾਲ ਚੱਲਦੀ ਹੈ?
ਹੈ ਜੀ, ਹਾਂ ਜੀ, ਹਾਂ ਬਾਬੂ।
ਅੱਛਾ, ਲਓ ਸਾਰਾ ਕੁਝ।
ਆ ਸਵੇਰੇ ਮੈਂ ਕਈ ਵਾਰ ਬੱਸ ਸਟੈਂਡ ਦੀ ਸਵਾਰੀ ਮਿਲ ਜਾਂਦੀ ਹੈ, ਕਦੇ ਸਟੇਸ਼ਨ ਦੀ ਮਿਲ ਜਾਂਦੀ ਹੈ ਜੀ ਬਾਬੂ ਜੀ।
ਅੱਛਾ।
ਹਾਂ ਜੀ, ਉਹ ਚੱਕਣੀ ਪੈਂਦੀ ਹੈ ਜੀ।
ਤੈਨੂੰ ਕੋ ਪਤਾ ਹੀ ਲੱਗਿਆ ਕੌਣ ਲੈ ਗਿਆ ਰਿਕਸ਼ਾ?
ਨਾ, ਪਤਾ ਨਹੀਂ ਬਾਬੂ ਜੀ।
ਪੁਲਿਸ ਵੱਲੋਂ ਮੌਕਾ ਵੇਖ ਕੇ ਚੋਰਾਂ ਨੂੰ ਗ੍ਰਿਫਤਾਰ ਕਰਨ ਦਾ ਭਰੋਸਾ ਤਾਂ ਦੇ ਕੇ ਚਲੇ ਗਏ ਨੇ, ਪਰ ਚੋਰ ਕਦੋਂ ਤੱਕ ਪੁਲਿਸ ਫੜੇਗੀ ਇਹ ਸਮਾਂ ਦੱਸੇਗਾ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।